ਹਾਂ, ਜਿੱਥੇ ਸੇਵਾ ਮਿਲਦੀ ਹੈ ਬਾਬਾ ਜੀ ਨੇ ਆਪੇ ਹੀ ਭੇਜ ਦੇਣਾ ਸਾਨੂੰ, ਹੈ ਨਾ।
ਬਹੁਤ ਸਕੂਨ ਮਿਲਦਾ ਹੈ। ਜਿੱਦਣ ਅਸੀਂ ਨਹੀਂ ਆਉਂਦੇ ਦਿਲ ਹੀ ਨਹੀਂ ਹੁੰਦਾ, ਸਕੂਨ ਨਹੀਂ ਮਿਲਦਾ ਹੈਗਾ।
ਬਾਬਾ ਜੀ ਦਾ ਹੀ ਸਵੇਰੇ ਉੱਠ ਕੇ ਵੀ ਬਾਬਾ ਜੀ ਦੇ ਦਰਸ਼ਨ ਕਰਨੇ, ਸ਼ਾਮ ਨੂੰ ਸੌਣ ਵੇਲੇ ਵੀ ਬਾਬਾ ਜੀ ਦੇ ਦਰਸ਼ਨ ਕਰਨੇ, ਹੋਰ ਕੋਈ ਨਜ਼ਰ ਨਹੀਂ ਆਉਂਦਾ। ਮੈਂ ਆਪਣੀ ਰਿਸ਼ਤੇਦਾਰੀ ਨੂੰ ਵੀ ਪਿੱਛੇ ਕਰਤਾ, ਬਾਬਾ ਜੀ ਦੇ ਅੱਗੇ ਨਾ ਸਭ ਕੁਝ ਪਿੱਛੇ ਕਰਤਾ ਮੈਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
3 ਸਾਲ ਹੋ ਗਏ ਆਉਂਦੀ ਨੂੰ।
ਮਤਲਬ ਕਿੱਦਾਂ ਦਾ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਸਕੂਨ ਮਿਲਦਾ ਹੈ। ਜਿੱਦਣ ਅਸੀਂ ਨਹੀਂ ਆਉਂਦੇ ਦਿਲ ਹੀ ਨਹੀਂ ਹੁੰਦਾ, ਸਕੂਨ ਨਹੀਂ ਮਿਲਦਾ ਹੈਗਾ। ਇੱਥੋਂ ਆਏ ਬਿਨਾਂ ਅਸੀਂ ਰਹਿ ਨਹੀਂ ਸਕਦੇ। ਸਵੇਰੇ ਸ਼ਾਮ ਬਾਬਾ ਜੀ ਦਾ ਨਾਮ ਜਪਣਾ ਹੈ, ਉਹਨਾਂ ਦਾ ਨਾਂ ਹੀ ਲੈਣਾ ਹੈ। ਕਾਰੋਬਾਰ ਨੂੰ ਵੀ ਫਰਕ ਹੈਗਾ ਹੁਣ ਥੋੜ੍ਹਾ ਜਿਹਾ, ਪਿੱਛੇ ਜੇ ਡਾਊਨ ਹੋ ਗਿਆ ਸੀ, ਹੁਣ ਬਾਬਾ ਜੀ ਦੀ ਕਿਰਪਾ ਨਾਲ ਫੁੱਲ ਕਿਰਪਾ ਹੈਗਾ।
ਲਗਾਤਾਰ ਹੀ ਫਿਰ ਹਰੇਕ ਬੁੱਧਵਾਰ ਆਉਂਦੇ ਹੋ?
ਹਾਂਜੀ, ਲਗਾਤਾਰ ਹੀ।
ਹਰ ਬੁੱਧਵਾਰ ਆਉਣਾ ਲੱਗਾ।
ਹਾਂਜੀ ਹਾਂਜੀ। ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਕਿੰਨਾ ਕਿੰਨਾ ਸਮਾਂ ਤੁਹਾਨੂੰ ਲਗਾਤਾਰ ਹੀ ਇੱਥੇ ਸੇਵਾ ਕਰਦੇ ਨੂੰ ਕਾਫੀ ਟਾਈਮ ਹੋ ਗਿਆ ਨਾ?
ਲਗਾਤਾਰ।
ਆਹ ਤੁਸੀਂ ਜੋੜਿਆਂ ਦੀ ਸੇਵਾ ਕਰਦੇ ਪਏ ਹੋ।
ਹਾਂ, ਜਿੱਥੇ ਸੇਵਾ ਮਿਲਦੀ ਹੈ ਬਾਬਾ ਜੀ ਨੇ ਆਪੇ ਹੀ ਭੇਜ ਦੇਣਾ ਸਾਨੂੰ, ਹੈ ਨਾ। ਉੱਥੇ ਸੇਵਾ ਦੁਪਹਿਰ ਨੂੰ ਸ਼ੁਰੂ ਹੁੰਦੀ ਹੈ, ਇੱਥੇ ਸਵੇਰੇ ਤੋਂ ਆ ਜਾਂਦੇ ਆ। ਜਿੱਥੇ ਸੇਵਾ ਮਿਲਦੀ ਹੈ ਉੱਥੇ ਕਰ ਲੈਂਦੇ ਆ।
ਹਰ ਬੁੱਧਵਾਰ ਤੁਸੀਂ ਆਉਂਦੇ ਹੀ ਆਉਂਦੇ ਹੋ, ਆਣ ਕੇ ਕੋਈ ਨਾ ਕੋਈ ਸੇਵਾ ਕਰਨੀ ਹੁੰਦੀ।
ਹਾਂਜੀ ਹਾਂਜੀ, ਕਰਨੀ ਹੁੰਦੀ ਹੈ, ਹਾਂ।
ਕੋਈ ਲਾਈਫ ਦੇ ਵਿੱਚ ਮਤਲਬ ਕਿੰਨਾ ਕੁ ਚੇਂਜਸ ਆਏ ਆ ਤੁਹਾਨੂੰ?
ਹਾਂਜੀ,
ਕਿੰਨੇ ਕੁ ਚੇਂਜਸ ਆਏ ਆ ਲਾਈਫ 'ਚ ਤੁਹਾਡੇ?
ਬੜੇ ਚੇਂਜ ਨੇ। ਬਾਬਾ ਜੀ ਦੇ ਨਾਲ ਜੁੜੇ ਹੀ ਹੋਏ ਆ, ਸ਼ੁਰੂ ਤੋਂ ਹੀ ਜੁੜੇ ਆ, ਘੱਟ ਉਮਰ ਵਿੱਚ ਹੀ ਜੁੜ ਗਏ ਸੀ ਤੇ ਬਾਬਾ ਜੀ ਦੇ ਨਾਲ ਹੀ ਹੋਰ ਕੁਝ ਸੁੱਝਦਾ ਹੀ ਨਹੀਂ ਹੈਗਾ। ਬਾਬਾ ਜੀ ਦਾ ਹੀ ਸਵੇਰੇ ਉੱਠ ਕੇ ਵੀ ਬਾਬਾ ਜੀ ਦੇ ਦਰਸ਼ਨ ਕਰਨੇ, ਸ਼ਾਮ ਨੂੰ ਸੌਣ ਵੇਲੇ ਵੀ ਬਾਬਾ ਜੀ ਦੇ ਦਰਸ਼ਨ ਕਰਨੇ, ਹੋਰ ਕੋਈ ਨਜ਼ਰ ਨਹੀਂ ਆਉਂਦਾ। ਮੈਂ ਆਪਣੀ ਰਿਸ਼ਤੇਦਾਰੀ ਨੂੰ ਵੀ ਪਿੱਛੇ ਕਰਤਾ, ਬਾਬਾ ਜੀ ਦੇ ਅੱਗੇ ਨਾ ਸਭ ਕੁਝ ਪਿੱਛੇ ਕਰਤਾ ਮੈਂ। ਹੁਣੇ ਸਾਡਾ ਸੰਮੇਲਨ ਹੋਇਆ ਸੀ ਆਪਣਾ, ਦੁੱਗਰੀ ਵਿੱਚ ਵੀ ਹੋਇਆ ਸੀ, ਉੱਥੇ ਇਕੱਠੇ 350 ਲੇਡੀਜ਼ ਇਕੱਠੀਆਂ ਅਸੀਂ ਕੀਰਤਨ ਕੀਤਾ ਸੀ। ਬੜਾ ਹੀ ਵਧੀਆ ਲੱਗਿਆ, ਬਹੁਤ ਲੱਗਦਾ ਜੀ ਬਾਬਾ ਜੀ ਆਪ ਹੀ ਬੁਲਾਈ ਜਾ ਰਹੇ ਨੇ। ਜਿੱਥੇ ਸੰਮੇਲਨ ਹੁੰਦਾ ਆਪੇ ਹੀ ਕੋਈ ਨਾ ਕੋਈ ਆ ਜਾਂਦਾ, ਉੱਥੇ ਪਹੁੰਚ ਜਾਂਦੇ ਆ, ਬਹੁਤ ਆਨੰਦ ਆਉਂਦਾ ਹੈ। ਬਾਬਾ ਜੀ ਦੀ ਕਿਰਪਾ ਹੀ ਹੈ ਤਾਂ, ਨਹੀਂ ਤੇ ਘਰ ਬੈਠੇ ਕੋਈ ਪੁੱਛਦਾ ਵੀ ਨਹੀਂ ਅੱਜ ਕੱਲ੍ਹ ਕਿਸੇ ਨੂੰ, ਹੈ ਨਾ। ਬਾਬਾ ਜੀ ਦੇ ਨਾਲ ਹੀ ਜੁੜੇ ਹੋਏ ਆ ਬਸ, ਸੇਵਾ ਨਹੀਂ ਹੁੰਦੀ।
ਤੇ ਬਿਨਾਂ ਕਰਮਾਂ ਤੋਂ ਸੇਵਾ ਨਹੀਂ ਹੁੰਦੀ।
ਹਾਂ, ਨਹੀਂ, ਪਿੱਛੇ ਮੈਂ ਆਂਦੀ ਸੀ, ਮੈਂ ਬਿਮਾਰ ਹੋ ਗਈ।
ਹਰ ਬੁੱਧਵਾਰ ਆਉਂਦੇ ਹੋ? ਅੱਛਾ ਜੀ।
ਹਾਂ, ਬਹੁਤ ਸ਼ਰਧਾ ਹੈ, ਬਹੁਤ
ਕਿੰਨੇ ਕੁ ਚੇਂਜਸ ਆਏ ਆ ਲਾਈਫ ਦੇ ਵਿੱਚ?
ਬਹੁਤ ਜ਼ਿਆਦਾ ਫਰਕ ਆਣ ਕੇ ਸੰਤੁਸ਼ਟੀ ਮਿਲਦੀ ਹੈ। ਮਨ ਤਾਂ ਨਹੀਂ ਕਰਦਾ ਜਾਣ ਨੂੰ, ਪਰ ਸਿਹਤ ਨਹੀਂ ਅਲਾਉਡ ਕਰਦੀ। ਹੁਣ ਮੈਂ ਬੜੀ ਦੇਰ ਬਾਅਦ ਆਈ, ਮੈਂ ਗਿਰ ਗਈ ਸੀ ਇੱਕ ਵਾਰੀ ਆਈ ਸੀ ਮੈਂ। ਵਾਹਿਗੁਰੂ ਜੀ ਕਾ।
ਕਿਹੜੀ ਜਗ੍ਹਾ ਤੋਂ ਆਉਂਦੇ ਤੁਸੀਂ?
ਵੀਰੇ ਜਮਾਲਪੁਰ ਤੋਂ।
ਜਵਾਲਪੁਰ ਤੋਂ। ਮਤਲਬ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
7-8 ਮਹੀਨੇ ਹੋ ਗਏ ਵੀਰੇ।
ਕਿੰਨੇ ਕੁ ਚੇਂਜਸ ਆਏ ਆ ਲਾਈਫ?
ਬਹੁਤ ਜ਼ਿਆਦੇ, ਹਾਂਜੀ, ਬਹੁਤ ਵਧੀਆ ਚੇਂਜ ਹੋਊਗਾ। ਬਹੁਤ ਸਕੂਨ ਮਿਲਦਾ ਇੱਥੇ ਆ ਕੇ।
ਲਾਈਫ ਕਿੱਦਾਂ ਦੀ ਸੀਗੀ ਪਹਿਲਾਂ, ਕਿੱਦਾਂ ਦੀ ਸੀ, ਚੁਪਹਿਰਾ ਸਾਹਿਬ ਨਾਲ ਜੁੜ ਕੇ ਕਿੱਦਾਂ ਦੀ ਗਈ?
ਪਹਿਲਾਂ ਐਵੇਂ ਸੀ, ਹੁਣ ਤਾਂ ਬਹੁਤ ਵਧੀਆ ਲਾਈਫ ਹੋ ਗਈ ਹੈ। ਪਹਿਲਾਂ ਮਤਲਬ ਕਿ ਬਹੁਤ ਪ੍ਰੋਬਲਮਾਂ ਸੀਗੀਆਂ ਘਰ ਵਿੱਚ, ਹੁਣ ਬਹੁਤ ਵਧੀਆ ਵੀਰੇ, ਬਾਬਾ ਜੀ ਦੀ ਪੂਰੀ ਕਿਰਪਾ ਹੀ ਹੋਈ ਹੈਗੀ।
ਹਰੇਕ ਬੁੱਧਵਾਰ ਆਉਂਦੇ ਹੀ ਆਉਂਦੇ ਹੋ?
ਹਾਂਜੀ, ਹਰੇਕ ਬੁੱਧਵਾਰ ਆਉਣਾ ਹੀ ਆਉਣਾ।
ਆ ਕੇ ਸੇਵਾ ਕਰਦੇ ਹੋ?
ਹਾਂਜੀ, ਸੇਵਾ ਕਰਦੇ ਆ ਕੇ।